ਅਸੀਂ ਸਿੱਖੀ ਵਾਲਾ ਛੱਡਣਾ ਨਹੀਂ ਰਹਾ ਆ ਰਿਆ ਤੂੰ ਚੀਰ ਜਾਏਵੇਂ ਅਸਾਂ ਸਿੱਖੀ ਵਾਲਾ ਛੱਡਣਾ ਨਹੀਂ ਰਹਾ ਆ ਰਿਆ ਤੂੰ ਚੀਰ ਜਾਏਵੇਂ ਆ ਰਿਆ ਤੂੰ ਚੀਰ ਜਾਏਵੇਂ ਆ ਰਿਆ ਤੂੰ ਚੀਰ ਜਾਏਵੇਂ ਅਸਾਂ ਸਿੱਖੀ ਦਾ ਨਹੀਂ ਛੱਡਣਾ ਰਹਾ ਆ ਰਿਆ ਤੂੰ ਚੀਰ ਜਾਏਵੇਂ ਅਸਾਂ ਸਿੱਖੇ ਦਾ ਨਿ ਛੱਡ ਨਾ ਰਹਾ ਆਰਿਆਂ ਤੂੰ ਚੇਰੇ ਜਾਏ ਵੇ ਮਨੀ ਸਿੰਘ ਜੀ ਸੂਰਾ ਹੋਵੇ ਬਚੇ ਨਾਂ ਦਾ ਪੂਰਾ ਹੋਵੇ ਮਨੀ ਸਿੰਘ ਜੀ ਸੂਰਾ ਹੋਵੇ ਬਚੇ ਨਾਂ ਦਾ ਪੂਰਾ ਹੋਵੇ ਬੰਦ ਬੰਦ ਕਟਾਈ ਜਾਵੇ ਤਾਂ ਵੀ ਸ਼ੁਕਰ ਮਨਾਏ ਜਾਵੇ ਬੰਦ ਬੰਦ ਕਟਾਈ ਜਾਵੇ ਤਾਂ ਵੀ ਸ਼ੁਕਰ ਮਨਾਏ ਜਾਵੇ ਨਾ ਬੰਦ ਬੰਦ ਲੈ ਲੈ ਕਟਾਇਆ ਰਿਆ ਤੂੰ ਚੀਰੀ ਜਾਏ ਵੇ ਅਸਾਂ ਸਿੱਖੀ ਦਾ ਨਹੀਂ ਛੱਡੇ ਨਾ ਰਹਾ ਆ ਰਿਆ ਤੂੰ ਚੀਰੀ ਜਾਏ ਵੇ ਅਸਾਂ ਸਿੱਖੀ ਦਾ ਨਹੀਂ ਛੱਡੇ ਨਾ ਰਹਾ ਆ ਰਿਆ ਤੂੰ ਚੀਰੀ ਜਾਏ ਵੇ ਮਤੇ ਦਾਸ ਜੀ ਪਿਆਰਾ ਹੋਵੇ ਸਿਰ ਸੇ ਉੱਤੇ ਮਤੇ ਦਾਸ ਜੀ ਪਿਆਰਾ ਹੋਵੇ ਸਿਰ 'ਤੇ ਆਰਾ ਹੋਵੇ ਸਿਰ 'ਤੇ ਆਰਾ ਹੋਵੇ ਲਹੂ ਦਾ ਫੁਹਾਰਾ ਹੋਵੇ ਸਿਰ 'ਤੇ ਆਰਾ ਹੋਵੇ ਲਹੂ ਦਾ ਫੁਹਾਰਾ ਹੋਵੇ ਉਹ ਤਾਂ ਜਪ ਜੀ ਦਾ ਪਾਠ ਪੜ੍ਹਦਾ ਆ ਰਿਆ ਤੋ ਚੀਰੇ ਜਾਏ ਵੇ ਅਸਾਂ ਸਿੱਖੀ ਦਾ ਨੇ ਛੱਡੇ ਨਾ ਹਰਾ ਆ ਰਿਆ ਤੂੰ ਚੇਰੇ ਜਾਏ ਵੇ ਪਾਈ ਜੀ ਦੇ ਆਲਾ ਹੋਵੇ ਦੇਖਦਾ ਉਹ ਬਾਲਾ ਹੋਵੇ ਪਾਈ ਜੀ ਦੇ ਆਲਾ ਹੋਵੇ ਦੇਖਦਾ ਉਹ ਬਾਲਾ ਹੁੰਦੇ ਦੇਖਦਾ ਬਾਲਾ ਹੁੰਦੇ ਅੰਗਰ ਸ਼ਾਲਾ ਸ਼ਾਲਾ ਹੋਵੇ ਉਹਨਾ ਮੋਤ ਦੇ ਨਾ ਕੀਤੇ ਪਰਵਾਯਾ ਰਿਆ ਅਸਾਂ ਸਿੱਖੀ ਦਾ ਨਹੀਂ ਛੱਡੇਨਾ ਆ ਰਿਆ ਤੂੰ ਚੀਰੇ ਜਾਏਵੇਂ ਬਾਬਾ ਦੀਪ ਸਿੰਘ ਹੋਵੇ ਖੱਬੀ ਤਲੀ ਸੀਸ ਹੋਵੇ ਬਾਬਾ ਦੀਪ ਸਿੰਘ ਹੋਵੇ ਖੱਬੀ ਤਲੀ ਸੀਸ ਹੋਵੇ ਖੱਬੀ ਤਲੀ ਸੀਸ ਹੋਵੇ ਗੁਰ ਨਾਲ ਪ੍ਰੀਤ ਹੋਵੇ ਸੱਚੇ ਹੱਥ ਵਿੱਚ ਖੰਡਾ ਚਲਦਾ ਆ ਰਿਆ ਤੂੰ ਚੀਰੇ ਜਾਏ ਅਸਾਂ ਸਿੱਖੀ ਦਾ ਨਿ ਛੱਡੀ ਨਾਰਾ ਆਰਿਆ ਤੂੰ ਚੀਰੀ ਜਾਏ ਵੇ ਪਾਈ ਸਿੰਘ ਤਾਰੂ ਹੋਵੇ ਖੋਪਰੀ ਲੋਹਾਈ ਹੋਵੇ ਪਾਈ ਸਿੰਘ ਤਾਰੂ ਹੋਵੇ ਖੋਪਰੀ ਲੋਹਾਈ ਹੋਵੇ ਖੋਪਰੀ ਲੋਹਾਈ ਹੋਵੇ ਸਿੱਖੀ ਪੂਰੀ ਨਿਭਾਈ ਹੋਵੇ ਉਨਾਰੰਬੇ ਦੇ ਨਾ ਕੀਤੀ ਪਰਵਾਯਾ ਰਿਆਆਂ ਤੋਂ ਚੇਰੇ ਜਾਏ ਵੇ ਅਸਾਂ ਸਿੱਖੀ ਦਾ ਨੇ ਛੱਡੇ ਨਾ ਰਿਆਆਂ ਤੋਂ ਚੇਰੇ ਜਾਏ ਵੇ ਪੰਚਮ ਪਾਤਸ਼ਾਹੀ ਹੋਵੇ ਤਤਿ ਤਵਿੱਤ ਪਾਈ ਹੋਵੇ ਪੰਚਮ ਪਾਤਸ਼ਾਹੀ ਹੋਵੇ ਤਤਿ ਤਵਿੱਤ ਪਾਈ ਹੋਵੇ ਤਤਿ ਤਵਿੱਤ ਪਾਈ ਹੋਵੇ ਚੌਕੜੀ ਲਗਾਈ ਹੋਵੇ ਚੌਕੜੀ ਲਗਾਈ ਹੋਵੇ ਚੌਕੜੀ ਲਗਾਈ ਹੋਵੇ ਪੋਤਾ ਤੇਰਾ ਪਾਣਾ ਮਿੱਠਾ ਮਨ ਲਾਇਆ ਰਿਆ ਤੂੰ ਚੀਰ ਜਾਈਵੇ ਅਸਾਂ ਸਿੱਖੀ ਦਾ ਨੇ ਛੱਡੇ ਨਾ ਹਾਰਾ ਆ ਰਿਆ ਤੂੰ ਚੀਰ ਜਾਈਵੇ ਅਸਾਂ ਸਿੱਖੀ ਦਾ ਨੇ ਛੱਡੇ ਨਾ